ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਗੁਰੂ ਘਰ ਹਾਜ਼ਰੀ ਲਵਾਉਣ। ਰਹਿਮਤ, ਸਤਿ ਸ੍ਰੀ ਅਕਾਲ ਬੁਲਾ ਪੁੱਤ। ਸਤਿ ਸ੍ਰੀ ਅਕਾਲ। ਮੰਮੀ ਗੈਲ ਹੈ ਜੀ ਆਪਣੇ, ਪਰ ਜਾਣਾ ਅੱਜ ਸ਼ੁਭ ਕੰਮ ਕਰਨ ਕੋਈ। ਲਿਓ ਜੀ, ਲਵਾ ਦੀ ਆਪਣੇ ਹਾਜ਼ਰੀ ਗੁਰੂ ਘਰ। ਇਹ ਵੀ ਚਲੇਂਗੇ ਬਈ ਆਪਾਂ ਨਵਾਂ ਸੰਦ ਲੈਣ ਅੱਜ। ਪਰਮਾਤਮਾ ਵਾਧਾ ਕਰੇ ਬਈ ਕੰਮਾਂ ਕਾਰਾਂ ਮਾ, ਸਭ ਨੂੰ ਵਧਾਵੇ। ਲੈ ਜੀ, ਪਾ ਦੇ ਆਪਾਂ ਨੇ ਚਾਲੇ, ਹੋ ਗਏ ਸਾਰੇ ਯਾਰ ਬੇਲੀ ਇਕੱਠੇ। ਇੱਧਰ ਬਾਈ ਅੱਜ ਪਰੇਡ ਕੀ ਵੀ ਤਿਆਰੀ ਹੈ ਛੱਬੀ ਜਨਵਰੀ ਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਬਹੁਤ ਭਾਗਾਂ ਵਾਲਾ ਦਿਨ ਚੜਿਆ, ਆਪਣੀ ਬੇਟੀ ਦਾ ਜਨਮ ਦਿਨ ਹੈ। ਆਪਾਂ ਜਾ ਰਹੇ ਹਾਂ ਸੈਲੀਬ੍ਰੇਟ ਕਰਨ। ਅੱਗੇ ਥਵੇਂ ਬਣੇ ਰਹੋ ਬਲੌਗ, ਤੁਹਾਨੂੰ ਆਪੇ ਦਿਖ ਜੇਗਾ।
ਲੈ ਵੀ ਮੁਬਾਰਕਾਂ ਬਾਈ ਜਨਮ ਦਿਨ ਕੀਆਂ ਹਰਵਿੰਦਰ ਕੌਰ ਭੰਗੂ ਨੂੰ। ਬਾਕੀ ਬਾਈ ਥਮੇ ਵੀ ਸਾਰੇ ਦਿਓ।
ਹਾਂ ਬਾਈ, ਮੁਬਾਰਕਾਂ ਅਮਨ ਸੈਂ।
ਬਾਈ ਸਾਰਿਆਂ ਨੂੰ ਬਹੁਤ ਬਹੁਤ ਬਈ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸੋਈ ਬਾਈ।
ਲੈ ਵੀ ਉਹ ਭਿੰਦਾ ਵੀਰ ਚਲ
ਨਾਲਾ ਕਰੇ ਬੜਾ ਪੜਾਕਾ ਕਹਿਣਾ ਅੱਜ ਆਵਨਗੇ।
ਭਿੰਦਾ ਵੀਰ ਚਲਾ ਰਿਹਾ ਗੱਡੀ ਆਪਣਾ। ਬਾਕੀ ਬਾਈ ਦੋ ਗੱਡੀਆਂ ਆਪਣੀ ਅੱਗੇ ਹੈ। ਬਣੇ ਰਹੋ ਆਪਣੀ ਵੀਡੀਓ ਗੱਲ ਬਾਈ। ਅੱਜ ਅੱਜ ਬਾਈ ਖਾਸ ਹੋਏਗੀ ਅੱਜ ਦੀ ਵੀਡੀਓ ਕੁਛ, ਠੀਕ ਹੈ। ਅੱਗੇ ਵੀ ਚਲੋ ਥਵੇਂ ਬਹੁਤ ਪਿਆਰ ਦੇ ਰਹੇ ਆ ਬਾਈ ਵੀਡੀਓ ਨੂੰ, ਅੱਜ ਵਾਲੀ ਵੀਡੀਓ ਕੁਛ ਖਾਸ ਹੈ, ਠੀਕ ਹੈ ਬਾਈ। ਬਣੇ ਰਹੋ ਆਪਣੀ ਵੀਡੀਓ ਗੱਲ, ਵੱਧ ਤੇ ਵੱਧ ਬਾਈ ਪਿਆਰ ਦਿਓ ਆਪਣੀ ਵੀਡੀਓ ਨੂੰ, ਠੀਕ ਹੈ। ਜੋਤ ਵੀਰ ਵੀ ਬੈਠਿਆ ਆਪਣਾ ਗੈਲ ਅੱਜ।
ਇੱਥੇ ਹੋ ਗਏ ਵੀਰ।
ਅੱਜ ਬਾਈ ਸਾਰੇ ਆਪਣੇ ਯਾਰ ਬੇਲੀ ਸਾਰੇ ਭਾਈ ਕਹਿਣਾ ਇਕੱਠੇ ਆ, ਸਾਰਾ ਪਰਿਵਾਰ, ਠੀਕ ਹੈ ਜੀ। ਚਲਾਂ ਬਾਈ, ਮੰਡੌਲੀ ਪਾਰ ਕਰ ਗਏ ਆਪਾਂ, ਕਹਿੰਦਾ ਮਿੱਤਲ ਗਏ ਬਾਈ, ਆਪਾਂ ਆ ਗਏ ਸੈਲਰ ਵਾ। ਇਸ ਗੱਡੀ ਮਾ ਨਿਆਣੇ ਆ ਸਾਰੇ ਆਪਣੇ, ਭਾਣਜੇ ਭਾਣਜੀਆਂ ਕਹਿਣਾ, ਚਾਚੇ ਭਤੀਜੇ ਕੇ। ਹੋਰ ਬਈ ਸਾਰੇ ਕੀ ਹਾਲ ਹੈ? ਪਰਮ, ਏਕਮ, ਉਹ ਹਰਵਿੰਦਰ ਕਿੱਥੇ ਹੈ?
ਰਵਿੰਦਰ ਪਿੱਛੇ ਹੈ, ਰਹਿਮਤ ਕਿੱਥੇ ਹੈ?
ਰਹਿਮ। ਲੈ ਵੀ ਉਹ ਆਈ ਟਵੰਟੀ ਆਪਣੀ, ਇਸ ਮਾ ਆਪਣਾ ਸੀਨੀਅਰ ਸਟਾਫ ਹੈ ਸਾਰਾ ਹਨਾ, ਸਾਰੇ ਆਪਣੇ ਯਾਰ ਬੇਲੀ ਪ੍ਰਾਹੁਣਾ ਜੀ ਹੈ ਗੈਲ। ਹੋਰ ਬਾਈ ਠੀਕ ਹੈ? ਦੋ ਗੱਡੀਆਂ ਬਾਈ ਉਹ ਹੈ, ਇੱਕ ਆਪਣੀ ਹੋ ਗਈ, ਤਿੰਨ। ਬਾਕੀ ਬਾਈ ਆ ਰਹੇ ਆ ਉੱਧਰ ਆਪਣੇ ਦੂਏ ਬਾਈ ਨੇ, ਉਹ ਸਿੱਧੇ ਆਵੇਂਗੇ ਏਜੰਸੀ। ਆਪਾਂ ਚੱਲੇ ਆ ਬਾਈ ਬਾਰਨ ਪਿੰਡ ਜੌਂਡੀਅਰ ਕੀ ਏਜੰਸੀ, ਅੱਜ ਲਿਆਵਾਂਗੇ ਆਪਾਂ ਜੇਡੀ। ਲਿਓ ਜੀ, ਪਹੁੰਚ ਗਏ ਆਪਾਂ ਜੇਡੀ ਕੇ ਸ਼ੋਰੂਮ, ਜੇਡੀ ਕੀ ਕੰਪਨੀ ਆਪਣਾ ਜੌਂਡੀਅਰ ਕੀ ਏਜੰਸੀ ਹੈ ਬਾਈ, ਪਟਿਆਲੇ ਦੇ ਸਰਹੰਦ ਰੋਡ ਪਰ ਬਾਰਨ, ਬਾਰਨ ਪਿੰਡ।
ਬੰਦੇ ਪਹੁੰਚ ਗਏ ਆਪਣੇ ਸਾਰੇ। ਹੋਰ ਸਤਨਾਮ?
ਵਧੀਆ ਵੀਰ, ਵਧੀਆ।
ਠੀਕ ਹੈ। ਹੋਰ ਸਤਿੰਦਰ, ਹਰਮਨ ਠੀਕ ਹੈ, ਏਕਮ, ਹੋਰ ਹੋਰ ਬਣ ਜੇ ਆ ਮੈਨੂੰ ਦਿਓ ਬਾਈ ਵਧਾਈਆਂ ਅੱਜ।
ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਵਧਾਈਆਂ ਬਾਈ।
ਹੋਰ ਠੀਕ ਹੈ। ਇਹ ਗੁੱਡੀਆ ਦਾ ਜਨਮ ਦਿਨ ਹੈ ਬਾਈ ਅੱਜ। ਹੈਪੀ ਬਰਥਡੇ ਪੁੱਤ।
Thank you.
ਹੈ ਇਹ ਉਹ ਖੜਿਆ ਬਾਈ ਆਪਣਾ ਘੁੰਡ ਕੇ ਤਲੇ ਕੱਪੜੇ ਕੇ ਭਿੰਦੇ ਕੀ ਬਦੌਲਤ। ਔਰ ਹੋਰ ਵੀਰ ਸਤਿ ਸ੍ਰੀ ਅਕਾਲ। ਹੋਰ ਗੁਰਧਿਆਨ ਸਿੰਘ, ਹੋਰ ਵਿੰਦੇ ਠੀਕ ਹੈ?
ਐਨ ਵਧੀਆ ਵੀਰ।
ਇਹ ਚੱਕਾਂ ਬਾਈ ਘੁੰਡ ਫਿਰ ਦਿਖਾਵਾਂ ਤੁਹਾਨੂੰ ਖੇਤ ਵਾਲੇ ਤੇ ਕਿਆ ਨਿਕਲਾ ਹੈ ਕੱਪੜੇ ਕੇ। ਦੇਖੇ ਕਰਾਂਦੇ ਵੀਡੀਓ ਵੀਡੀਓ ਮੈਂ ਪਹਿਲਾਂ ਹੈ ਗੱਡੀਆਂ ਕੇ ਚੱਕੇ ਕਰਾਂਦੇ ਲੋਕ ਕੱਪੜੇ।
ਅੱਜ ਮਾਲਕ ਨੇ ਆਪ ਚੱਕਣੇ ਵੀ ਦੱਸਦੇ।
ਹਾਂ, ਅੱਜ ਮਾਲਕ ਨੇ ਦਿਨ ਦੇ ਦਿਆ ਵੀ ਆਪਾਂ ਵੀ ਘੁੰਡ ਚੱਕੇਂਗੇ। ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਹੈ ਵੀਰ?
ਵਧਾਈਆਂ ਵੀਰੇ ਨਵੇਂ ਜੌਂਡੀਅਰ ਦੀਆਂ।
ਹਾਂ ਵੀਰ, ਤੁਹਾਨੂੰ ਵੀ।
ਜੌਂਡੀਅਰ ਚ ਆ ਗਏ
ਕੁਲਵੀਰ ਨੂੰ ਜੌਂਡੀਅਰ ਮੈਂ ਬੁਲਾ ਲਿਆ, ਦੇਖ ਲਿਆ ਅੱਜ ਆਪਾਂ ਨੇ।
ਜੌਂਡੀਅਰ ਚ ਦੂਈ ਵਾਰੀ ਆਇਆ।
ਉਹ ਕੁਲਵੀਰ ਆਦੇ ਫੋਟੋ ਬਣਾਈ। ਜੌਂਡੀਅਰ ਨੇ ਵਿੱਚ ਦੇ ਵੀ ਦਿਖਾਇਆ ਵਾ, ਵੱਢ ਗਿਆ ਨਾ, ਅੱਧਾ ਵੱਢਿਆ ਹੋਣਾ, ਕੈਬ ਨੇ ਵੀ ਵੱਢ ਤਿਆ। ਲੈ ਬਈ ਚਾਹ ਚੂ ਛਕ ਲਈ ਸਾਰੇ ਬੰਦਿਆਂ ਨੇ, ਕੇਕ ਰੱਖ ਦਿਆ। ਗੁਰਿੰਦਰ ਵੀਰ ਨੇ ਦਿਆ ਟਰੈਕਟਰ ਆਪਾਂ ਨੂੰ। ਹੋਰ ਵੀਰ?
ਵਧੀਆ ਜੀ, ਵਧੀਆ ਵੀਰ ਜੀ।
ਵਧੀਆ ਐਨ। ਬਾਲਾਂ ਬਾਈ ਨੇ ਦਿਆ ਤਾਂ ਹਾਲੈਂਡ ਆਪਾਂ ਨੂੰ, ਅੱਜ ਦਿਆ ਬਾਈ ਨੇ ਜੇਡੀ। ਸਾਰੇ ਬੰਦੇ ਆ ਗਏ, ਚਿਹਰਿਆਂ 'ਤੇ ਪੂਰੀ ਰੌਣਕ ਹੈ। ਆ ਗਿਆ ਬਾਈ ਆਪਣਾ ਕੇਕ, ਜਿਹੜਾ ਬਾਈ ਕੰਪਨੀ ਦੀ ਤਰਫ ਤੇ ਆਪਣਾ ਬੇਟੀ ਦਾ ਜਨਮ ਦਿਨ ਸੈਲੀਬ੍ਰੇਟ ਕਰਨਾ। ਆਪਾਂ ਆਪਣਾ ਕੇਕ ਕੱਟਾਂਗੇ ਘਰਾਂ ਜਾ ਕੇ। ਸਵਾਗਤ ਹੈ ਬਾਈ ਅੱਜ ਜੌਂਡੀਅਰ ਪਰਿਵਾਰ ਮਾ। ਲੈ ਵੀ ਕੇਕ ਕੱਟਣੇ ਕੀ ਹੋ ਗਈ ਤਿਆਰੀ।
ਬਾਈ ਬਹੁਤ ਬਹੁਤ ਵਧਾਈਆਂ ਬੰਦਿਆਂ ਤੈਨੂੰ।
ਵਧੋ ਬਾਈ ਸਾਰੇ।
ਬਹੁਤ ਮੁਬਾਰਕਾਂ ਬਾਈ। ਮੈਂ ਫੜਾਓ ਕੁੜੀਆਂ ਨੂੰ, ਫੜਾਓ ਪੰਜਾਂ ਦੀ ਚਾਬੀ। ਆ ਇੱਧਰ ਖਿੱਚੋ, ਇਹ ਤੁਹਾਨੂੰ ਚੱਲ ਕੰਮ ਹੋਣਾ। ਇੱਧਰ ਨੂੰ ਕਰਦਾ ਯਾਰ ਵੀ।
ਆ ਕਿਉਂ ਗੁੱਸਾ ਹੋ ਰਿਹਾ?
ਗੈਲ ਖੜ ਜਾ ਅਮਨ ਮੜਾ ਜਾ, ਨਿਆਣੇ ਕੇ ਪਿੱਛੇ ਖੜ ਜਾ।
ਲੈ ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ ਜੌਂਡੀਅਰ ਟਰੈਕਟਰ ਦੀਆਂ।
ਮੁਬਾਰਕਾਂ ਬਾਈ ਆਪਣੀ। ਲੈ ਬਾਈ ਸਤਨਾਮ ਨੂੰ ਫੜਾ ਚਾਬੀ ਵੀਰ ਮਾਰੇ ਨੇ ਇੱਧਰ ਆਜਾ ਖੜ ਸਤਨਾਮ ਫੜ ਚਾਬੀ ਇਹ ਇਹਨੂੰ ਫੜਨ ਦੇ ਸਤਨਾਮ ਆ ਤੇਰਾ ਖੜ ਦੇ।
ਲੈ ਫਿਰ ਇਹਨੂੰ ਫੜ ਲੈਣ ਤੇ ਚਾਬੀ ਇੱਧਰ ਆ ਜਾਓ। ਚਾਚੂ ਬਿਠਾ ਲੈਣ।
ਹਾਂ ਤੈਂ ਫੜਨੀ ਹੈ
ਫੜਨੀ ਹੈ, ਫੜ ਦੇ।
ਨਾ ਕਾ
ਆ ਜਾ ਆ ਜਾ, ਫੜਨੀ ਹੈ, ਆ ਜਾ ਆ ਜਾ, ਫੜ ਦੇ ਆ ਜਾ।
ਬੈਠਾ ਆਂਟੀ ਨੂੰ ਬੈਠ ਵਿੱਚ ਆਂਟੀ ਤੂੰ ਥੋੜਾ ਪਾ ਜਾ ਥੋੜਾ
ਉਹ ਰਹਿ ਗਿਆ।
ਵਧਾਈਆਂ ਭਾਈ ਸ਼ੁਕਰਿਓ।
ਹਾਂਜੀ ਵੀਰ, ਤੁਹਾਨੂੰ ਵੀ ਬਹੁਤ ਬਹੁਤ ਤੁਹਾਡੇ ਗੱਲ ਇਹ ਹੈ।
ਵਧਾਈਆਂ ਅਮਨ ਸਿਆਂ।
ਵਧਾਈਆਂ ਵੀਰ, ਵਧਾਈਆਂ ਤੈਨੂੰ। ਤੈਨੂੰ ਜੋੜੇ ਆ ਦੁਬਾਰਾ ਫਿਰ ਕੀਤੀ ਗੱਲ ਲੁੱਕ ਕੇ ਦੇ ਬਾਈ।
ਲੈ ਵੀ ਆਪਣੇ ਪਿੰਡ ਦਾ ਕਹਿਣਾ ਪਹਿਲਾ ਟਰੈਕਟਰ ਹੈ ਇਕਵੰਜਾ ਜ਼ੀਰੋ ਪੰਜ ਜੌਂਡੀਅਰ, ਹਰਪਾਲਪੁਰ ਦਾ ਪਹਿਲਾ ਟਰੈਕਟਰ ਹੈ ਬਾਈ ਆਪਣਾ। ਕੱਲ੍ਹ ਨੂੰ ਜਿੰਨੇ ਮਰਜ਼ੀ ਹੋ ਜਾਣ ਪਿੰਡ ਮਾ। ਬਾਕੀ ਬਾਈ ਐਡੀਸ਼ਨ ਲਿਆ ਤਾਂ ਆਪਾਂ ਨੇ ਛੱਤੀ ਦੀ, ਉਹ ਵੀ ਆਪਣਾ ਪਹਿਲਾ ਟਰੈਕਟਰ ਦਾ ਹਰਪਾਲਪੁਰ ਦਾ। ਅੱਜ ਬਾਈ ਪਿੰਡ ਮਾ ਮੈਂ ਕਹਾਂ ਵੀ ਬਾਰਾਂ ਤੇਰਾਂ ਟਰੈਕਟਰ ਹੈ ਐਡੀਸ਼ਨ। ਅੱਜ ਬਾਈ ਆਪਾਂ ਜੌਂਡੀਅਰ ਲੈ ਕੇ ਚੱਲੇ ਹਾਂ ਇਕਵੰਜਾ ਜ਼ੀਰੋ ਪੰਜ। ਬਾਕੀ ਬੜੇ ਜੌਂਡੀਅਰ ਕਾਫੀ ਹੈ, ਉਹੀ ਆਪਾਂ ਕਹਿੰਦੇ ਯਾਨੀ ਇਕਵੰਜਾ ਜ਼ੀਰੋ ਪੰਜ ਪਹਿਲਾ ਟਰੈਕਟਰ ਹੈ ਬਾਈ ਹਰਪਾਲਪੁਰ ਦਾ। ਲੈ ਵੀ ਕਰੋ ਮੂੰਹ ਮਿੱਠਾ, ਖਾਓ ਬਰਫੀਆਂ। ਕਰਤਾ ਬਾਈ ਟਰੈਕਟਰ ਸਟਾਰਟ। ਬਾਈ ਮਹਾਰਾਜ ਵਾਧਾ ਕਰੇ, ਭਿੰਦੇ ਕੀ ਬਦੌਲਤ ਮਿਲਿਆ ਬਾਈ ਜੌਂਡੀਅਰ। ਲਿਓ ਜੀ ਕੱਢਾਂਗੇ ਟਰੈਕਟਰ ਬਾਹਰ, ਅਮਨ ਬੈਠ ਗਿਆ ਉੱਪਰ, ਦੋਏ ਬਹਿ ਗਏ ਨਿਆਣੇ ਉੱਪਰ। ਚਲੋ ਚਲੋ ਇਹਨੂੰ ਘੁਮਾ ਦੋ। ਲਿਓ ਜੀ ਜੋੜ ਲੀਆਂ ਨਵੀਆਂ ਟਰਾਲੀਆਂ।
ਚਲਾ ਵੀ ਲਿਫਟ ਕੇ ਚੈੱਕ ਅੱਗੇ ਕਰੀ ਨਾ ਟਰੈਕਟਰ। ਉਹ ਪਿੱਛੇ ਕਾਰ ਵੀ ਖੜੀ ਹੈ ਕਿਤੇ ਰੁਕ ਨਾ ਨਾ ਲਾਈ ਫਿੱਟ ਲਾਈ ਮੇਰੀ।
ਲੈ ਵੀ ਜੋੜਤੀਆਂ ਨਵੀਂ ਟਰਾਲੀਆਂ। ਚਲੋ ਬਾਈ ਤੋਰੋ ਫਿਰ।
ਲੈ ਵੀ ਨਿਆਣੇ ਭੇਜਦੇ ਘਰਾਂ ਨੂੰ, ਟਰੈਕਟਰ ਲੈ ਕੇ ਜਾਏ ਗੁਰੂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ। ਮੱਥਾ ਟੇਕਣ ਮੱਥਾ ਮੱਥਾ ਟੇਕ ਕੇ ਬਾਈ ਫਿਰ ਜਾਏਂਗੇ ਘਰਾਂ।
ਬੇਟਾਂ ਨੂੰ ਪਾ ਦੇ।
ਆ ਗਏ ਘਰਾਂ। ਸਤਿ ਸ੍ਰੀ ਅਕਾਲ ਜੀ, ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਆ ਗਿਆ ਬਈ ਟਰੈਕਟਰ ਘਰਾਂ ਆਪਣਾ, ਟਰਾਲੀਆਂ ਵੀ ਆ ਗਈਆਂ ਨਵੀਆਂ ਘਰਾਂ। ਟਰਾਲੀਆਂ ਕੱਢेंगे ਆਪਾਂ ਬਾਹਰ, ਕੱਲੀ ਕੱਲੀ ਕਰਕੇ ਲਾ ਲੈਂਗੇ ਅੰਦਰ। ਲੈ ਵੀ ਤੇਲ ਚੋ ਫਿਰ ਹੁਣ। ਟਾਇਰਾਂ 'ਮਾ ਪਾ ਦੇ ਬੁੱਕੇ ਥੋੜਾ ਥੋੜਾ, ਟਰੈਕਟਰ ਕੇ ਮੁਰਲੇ ਟਾਇਰਾਂ 'ਮਾ ਪਾ ਦੇ ਥੋੜਾ ਥੋੜਾ। ਚੱਲ ਬਾਈ ਦੇ ਕੁੜੀ ਨੂੰ ਪੰਜ ਸੌ ਰੁਪਈਆ।
ਐ ਆਹ ਰੱਖ ਦੇ।
ਲੈ ਸਾਗਨ ਲੈ ਲਿਓ, ਆ ਜਾਓ।
ਗੇਟ ਲਾ ਕੇ ਦਿਓ ਚੋਦਿਆ ਤੇਲ ਤੇਲ ਚੋਦਿਆ।
ਹਾਂ
ਹਾਂ ਹਾਂ ਤੇਲ ਚੋ ਦਿਆ।
ਸਾਰੀਆਂ ਨੂੰ ਦੇ ਦੇ। ਗੁਰਲੀਨ ਨੇ ਲੈ ਲੈ।
ਮੂਵੀ ਵਾਲਾ ਪਿੱਛੇ ਰਹਿ ਗਿਆ ਮਾਰਾ ਹੈ।